ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਕਟਿੰਗ ਕਰਾਂਗੇ ਜੀ, ਬਿਨਾ ਬੈਲਟ ਤੋਂ ਜਿਹੜੀ ਸਲਵਾਰ ਹੁੰਦੀ ਉਹ ਕੱਟ ਕਰਾਂਗੇ। ਪੁਰਾਣੇ ਟਾਈਮ ਵਿੱਚ ਬੀਬੀਆਂ ਪਾਉਂਦੀਆਂ ਸੀ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਲੈਂਥ ਲੈ ਲੈਣੀ ਆ। ਲੈਂਥ ਜਿੱਦਾਂ ਕਿ ਮੈਂ ਤਿਆਰ ਸਲਵਾਰ 34 ਇੰਚ ਆ, ਉਹਦੇ ਵਿੱਚ 3 ਇੰਚ ਪਲੱਸ ਕਰ ਲੈਣਾ ਤੇ 36, 37 ਇੰਚ ਜਿਹੜੀ ਅਸੀਂ ਉਹ ਕੱਟ ਕਰ ਲੈਣੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚੋਂ ਪੱਟ ਕੱਢ ਲੈਣੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਿਊ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਡੇ ਲਈ ਬਹੁਤ ਹੀ ਇਨਫੋਰਮੇਟਿਵ ਵੀਡੀਓ ਲੈ ਕੇ ਆਉਂਦੀ ਆ। ਉਹ ਤੋਂ ਬਾਅਦ ਅਸੀਂ ਜਿਹੜਾ ਵਾ ਕੁੰਦੀਆਂ ਕੱਟ ਕਰਨੀਆਂ ਵਾ, ਉਹਦੇ ਵਾਸਤੇ ਲੈਂਥ ਦਾ ਨਿਸ਼ਾਨ ਲਗਾ ਲੈਣਾ ਤੇ ਦੂਜੀ ਸਾਈਡ ਤੋਂ ਵੀ ਲੈਂਥ ਦਾ ਨਿਸ਼ਾਨ ਲਗਾ ਕੇ, ਪੌਂਚਾ ਰੱਖ ਕੇ, 2 ਇੰਚ ਪੌਂਚਾ ਰੱਖ ਕੇ ਤੇ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਜਦੋਂ ਤੱਕ ਕਟਿੰਗ ਹੁੰਦੀ ਆ, ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਇਹਦੇ ਨਾਲ ਮੇਰਾ ਬਹੁਤ ਹੌਸਲਾ ਅਫਜ਼ਾਈ ਹੋਊਗਾ ਤੇ ਮੇਰੇ ਚੈਨਲ ਨੂੰ ਵੀ ਗਰੋਥ ਮਿਲੇਗੀ। ਸੋ ਇਸ ਤਰ੍ਹਾਂ ਅਸੀਂ ਦੂਜੇ ਪੀਸ ਨੂੰ ਚੱਕ ਕੇ ਇਹਦੇ ਉੱਤੇ ਰੱਖ ਕੇ ਤੇ ਜਿਹੜਾ ਐਕਸਟਰਾ ਕੱਪੜਾ ਸੀ ਉਹਦੀ ਬੈਲਟ ਬਣ ਜਾਣੀ। ਬੈਲਟ ਲਈ ਤਾਂ ਲੋੜ ਨਹੀਂ ਹੁੰਦੀ ਹੈਗੀ, ਵੈਸੇ ਅਸੀਂ ਬੈਲਟ ਬਣਾਉਂਦੇ ਹੁੰਦੇ ਜਿਹੜਾ ਸਾਈਡ ਤੋਂ ਕੱਪੜਾ ਬਚਦਾ ਵਾ। ਹੁਣ ਇਸ ਤਰ੍ਹਾਂ ਕਰਕੇ 23 ਇੰਚ, 24 ਇੰਚ ਜਿਹੜੀ ਅਸੀਂ ਇਹਦਾ ਫੇਰ ਰੱਖਣਾ, ਕਿਉਂਕਿ ਇਹ ਜ਼ਿਆਦਾ ਖੁੱਲ੍ਹੀ ਹੋਣ ਦੀ ਜ਼ਰੂਰਤ ਨਹੀਂ ਹੁੰਦੀ। ਤੇ 15.5 ਇੰਚ ਜਿਹੜਾ ਅਸੀਂ ਇਹਦਾ ਆਸਣ ਰੱਖਣਾ ਵਾ, ਠੀਕ ਹੈ ਜੀ। ਉਹ ਤੋਂ ਬਾਅਦ ਇਹਦੇ ਤੇ ਇਹਦੀ ਕਟਿੰਗ ਕਰ ਦੇਣੀ ਹੈ। ਮੇਰੇ ਚੈਨਲ ਤੇ ਸਟਿਚਿੰਗ ਰਿਲੇਟਿਡ ਬਹੁਤ ਸਾਰੀਆਂ ਵੀਡੀਓ ਹੈ, ਤੁਸੀਂ ਮੇਰੇ ਚੈਨਲ ਨੂੰ ਚੈੱਕ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਮੇਰਾ ਇਹ ਵਾਲੀ ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸ਼ੇਅਰ ਕਰੋ। ਤੁਹਾਡਾ ਇੱਥੇ ਤੱਕ ਮੇਰੀ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ। Thank you ਜੀ।